ਜੌਂ ਤੇ ਅਸੀਂ ਤਿੰਨ ਤਰ੍ਹਾਂ ਦੀਆਂ ਕਿਸਮਾਂ ਬਣਾਉਂਦੇ ਹਾਂ, ਹਿਊਮਨ ਫੂਡ ਵਾਸਤੇ, ਮਾਲਟ ਵਾਸਤੇ ਤੇ ਪਸ਼ੂਆਂ ਦੇ ਫੀਡ ਵਾਸਤੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਮਨੁੱਖੀ ਖੁਰਾਕ, ਜਿਹੜੀ ਕਿ ਹਿਊਮਨ ਫੂਡ ਲਈ ਅਸੀਂ ਜਿਹੜੇ ਜੌਂ ਬਣਾਏ ਨੇ, ਉਹਨਾਂ ਬਾਰੇ ਦੱਸਾਂਗੀ। ਜੌਂ ਆਮ ਤੌਰ ਤੇ ਜਿਹੜੇ ਬਣਦੇ ਹੁੰਦੇ ਹਨ, ਉਹ ਛਿਲਕੇ ਵਾਲੇ ਹੁੰਦੇ ਹਨ, ਪਰ ਅਸੀਂ ਖਾਣ ਦੇ ਲਈ ਜਿਹੜੇ ਜੌਂ ਬਣਾਏ ਹਨ, ਉਹਨਾਂ ਦੇ ਵਿੱਚ ਇਹਦੀ ਖਾਸੀਅਤ ਇਹ ਹੈ ਕਿ ਇਹਨਾਂ ਨੂੰ ਜਦੋਂ ਅਸੀਂ ਥ੍ਰੈਸ਼ ਕਰਦੇ ਹਾਂ ਤਾਂ ਇਹਦਾ ਛਿਲਕਾ ਥ੍ਰੈਸ਼ਿੰਗ ਦੇ ਦੌਰਾਨ ਨਿਕਲ ਜਾਂਦਾ ਹੈ, ਜਿਵੇਂ ਕਿ ਕਣਕ ਦੇ ਵਿੱਚ ਪਾਇਆ ਜਾਂਦਾ ਹੈ। ਸੋ ਇਸ ਕਰਕੇ ਸਾਨੂੰ ਐਕਸਟਰਾ ਐਫਰਟ ਕਰਨ ਦੀ ਲੋੜ ਨਹੀਂ ਪੈਂਦੀ ਤੇ ਇਹ ਜੌਂ ਜਦੋਂ ਹੀ ਅਸੀਂ ਥ੍ਰੈਸ਼ ਕਰਦੇ ਹਾਂ ਤਾਂ ਇਹ ਖਾਣ ਦੇ ਲਈ ਤਿਆਰ ਹੁੰਦੇ ਹਨ। ਸੋ ਇਹ ਜਿਹੜੀ ਕਿਸਮ ਹੈਗੀ ਆ, ਅਸੀਂ 2019 ਵਿੱਚ ਬਣਾਈ ਸੀਗੀ ਤੇ ਇਹਨੂੰ ਅਸੀਂ ਹੱਲਲੈਸ, ਮਤਲਬ ਕਿ ਬਿਨਾਂ ਛਿਲਕੇ ਵਾਲੀ ਜੌਂ ਦੀ ਕਿਸਮ ਕਹਿੰਦੇ ਹਾਂ। ਇਹਦਾ ਝਾੜ ਜਿਹੜਾ ਕਿੱਲੇ ਚ ਆਉਂਦਾ ਵਾ, 16 ਕੁਇੰਟਲ ਆ ਜਾਂਦਾ ਹੈ। ਇਹਨੂੰ ਬਿਮਾਰੀਆਂ ਜਿਹੜੀਆਂ ਤਿੰਨ ਮੁੱਖ ਬਿਮਾਰੀਆਂ ਨੇ, ਪੀਲੀ ਕੁੰਗੀ, ਭੂਰੀ ਕੁੰਗੀ ਤੇ ਝੋੜ ਸਰੋਕ, ਤਿੰਨਾਂ ਤੋਂ ਇਹ ਰਹਿਤ ਹੈ, ਤਿੰਨਾਂ ਦਾ ਪੂਰੀ ਤਰ੍ਹਾਂ ਟਾਕਰਾ ਕਰਨ ਦੇ ਸਮਰੱਥ ਹੈ। ਇਹਨੂੰ ਅਸੀਂ 15 ਅਕਤੂਬਰ ਤੋਂ 15 ਨਵੰਬਰ ਦੇ ਵਿੱਚ ਬੀਜ ਸਕਦੇ ਹਾਂ ਤੇ ਇਹਦਾ ਜਿਹੜਾ ਪੱਕਣ ਦਾ ਸਮਾਂ ਹੈ, ਇਹ ਲਗਭਗ 144 ਦਿਨਾਂ 'ਚ ਪੱਕ ਜਾਂਦੀ ਹੈ। ਇਹਦੇ ਵਿੱਚ ਦੂਸਰੀ ਮਹੱਤਵਪੂਰਨ ਗੱਲ ਇਹ ਹੈ ਕਿ ਇਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਵੀ ਕਾਫੀ ਹਾਈ ਮਾਤਰਾ 'ਚ ਪਾਈ ਜਾਂਦੀ ਹੈ, ਜੋ ਕਿ 13% ਪ੍ਰੋਟੀਨ ਹੈ ਸਾਡੇ ਕਿਸਾਨ ਪਰਿਵਾਰ ਜਿਹੜੇ ਹੈਗੇ ਨੇ, ਉਹ ਇਹਨੂੰ ਗਰੋ ਕਰਨ ਤੇ ਇਹ ਆਪਣੇ ਪਰਿਵਾਰ, ਆਪਣੇ ਪਿੰਡ ਵਾਸੀਆਂ ਦੇ ਨਾਲ ਸ਼ੇਅਰ ਕਰਨ ਇਹਦਾ ਸੀਡ ਜਿਹੜਾ ਹੈਗਾ ਵਾ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਗ੍ਰੀਨ ਮਾਈਕ ਦੀ ਖਾਸ ਰਿਪੋਰਟ।